JALALABAD ਹਲਕੇ ਦੇ ਸਰਹੱਦੀ ਪਿੰਡ ਚੱਕ ਬਜੀਦਾ ਵਿਖੇ ਅਸਮਾਨੀ ਬਿਜਲੀ ਡਿੱਗਣ ਦੇ ਨਾਲ ਇੱਕ ਫੌਜੀ ਅਤੇ ਉਸਦੇ ਭਤੀਜੇ ਦੀ ਹੋਈ ਦਰਦਨਾਕ ਮੌਤ। ਜਾਣਕਾਰੀ ਮੁਤਾਬਕ ਪਿੰਡ ਟਾਹਲੀਵਾਲਾ ਦੇ ਰਹਿਣ ਵਾਲੇ ਫੌਜੀ ਕਸ਼ਮੀਰ ਸਿੰਘ, ਜੋ ਅਸਮ ਰਾਈਫਲ ਦੇ ਵਿੱਚ ਤਾਇਨਾਤ ਸੀ, ਅਤੇ ਉਸ ਦੇ ਭਤੀਜੇ ਕਮਲਪ੍ਰੀਤ ਸਿੰਘ ਦੀ ਅਸਮਾਨੀ ਬਿਜਲੀ ਡਿੱਗਣ ਕਾਰਨ ਮੌਤ ਹੋ ਗਈ ਹੈ। ਦੱਸ ਦਈਏ ਕਿ ਸ਼ਾਮ ਛੇ ਵਜੇ ਦੇ ਕਰੀਬ ਕਮਲਪ੍ਰੀਤ ਅਤੇ ਉਸ ਦਾ ਚਾਚਾ, ਜੋ ਅਸਮ ਰਾਈਫਲ ਦੇ ਵਿੱਚ ਤਾਇਨਾਤ ਸੀ, ਜੋ ਕਿ ਇਸ ਸਮੇਂ ਛੁੱਟੀ ਤੇ ਘਰ ਆਇਆ ਹੋਇਆ ਸੀ, ਖੇਤਾਂ ਦੇ ਵਿੱਚ ਕੰਮ ਕਰ ਰਹੇ ਸਨ। ਇਸੇ ਦੌਰਾਨ ਅਸਮਾਨੀ ਬਿਜਲੀ ਡਿੱਗੀ ਅਤੇ ਦੋਨਾਂ ਦੀ ਹੀ ਮੌਕੇ ਤੇ ਮੌਤ ਹੋ ਗਈ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਇਹ ਹਾਦਸਾ ਇੰਨਾ ਭਿਆਨਕ ਸੀ ਕਿ ਦੋਨਾਂ ਦੇ ਸਰੀਰ ਦੇ ਵਿੱਚੋਂ ਕਈ ਸਮੇਂ ਤੱਕ ਧੂੰਆਂ ਨਿਕਲਦਾ ਰਿਹਾ। ਦੱਸ ਦਈਏ ਕਿ ਇਸ ਹਾਦਸੇ ਤੋਂ ਬਾਅਦ ਆਸ-ਪਾਸ ਦੇ ਇਲਾਕੇ ਦੇ ਵਿੱਚ ਗਮਗੀਨ ਮਾਹੌਲ ਬਣਿਆ ਹੋਇਆ ਹੈ। ਦੱਸ ਦਈਏ ਕਿ ਫੌਜੀ ਕਸ਼ਮੀਰ ਸਿੰਘ ਹਫ਼ਤਾ ਪਹਿਲਾਂ ਹੀ ਛੁੱਟੀ ਤੇ ਘਰ ਆਇਆ ਸੀ ਅਤੇ ਕੁਝ ਦਿਨਾਂ ਬਾਅਦ ਹੀ ਉਸ ਦੇ ਵੱਲੋਂ ਵਾਪਸ ਜਾ ਕੇ ਆਪਣੀ ਡਿਊਟੀ ਜੁਆਇਨ ਕਰਨੀ ਸੀ। ਇਸ ਦੌਰਾਨ ਉਹ ਪਰਿਵਾਰ ਦੇ ਨਾਲ ਖੇਤਾਂ ਦੇ ਵਿੱਚ ਕੰਮ ਕਰ ਰਿਹਾ ਸੀ। ਦੱਸ ਦਈਏ ਕਿ ਫੌਜੀ ਕਸ਼ਮੀਰ ਸਿੰਘ ਸ਼ਾਦੀਸ਼ੁਦਾ ਸੀ ਅਤੇ ਉਸ ਦੇ ਕੋਲੇ ਇੱਕ ਬੇਟੀ ਸੀ। ਜੀ।
ਹਾਂਜੀ ਜੀ, ਇਹ ਆਪਣੇ ਖੇਤ 'ਚ ਕੰਮ ਕਰ ਰਹੇ ਸੀਗੇ ਚਾਚਾ ਭਤੀਜਾ ਤੇ ਅਸਮਾਨੀ ਬਿਜਲੀ ਕਾਰਨ ਡਿੱਗਣ ਕਾਰਨ ਇਹਨਾਂ ਦੀ ਡੈਥ ਹੋਈ।
ਜੀ, ਇਹ ਕੌਣ ਸਨ ਜਿਨ੍ਹਾਂ ਦੀ ਡੈਥ ਹੋਈ ਹੈ ਜੀ?
ਇਹ ਮੇਰੇ ਭੂਆ ਜੀ ਦਾ ਲੜਕਾ ਜੀ।
ਕੀ ਨਾਮ ਸੀ?
ਕਸ਼ਮੀਰ ਸਿੰਘ।
ਫੌਜ 'ਚ ਸੀਗੇ?
ਹਾਂਜੀ, ਫੌਜ 'ਚ।
ਕਿਹੜੀ ਜਗ੍ਹਾ ਤੇ?
ਇਹ ਜੀ ਆਸਾਮ ਚ ਮੋਰ 'ਚ।
ਅੱਛਾ, ਤੇ ਕਿੱਦਾਂ ਮਤਲਬ ਕਿ ਅਹ, ਕਿੰਨੇ ਕੁ ਵਜੇ ਦੀ ਇਹ ਘਟਨਾ ਹੈ, ਪਤਾ ਨਹੀਂ ਲੱਗਾ?
ਹਾਂਜੀ, ਤਕਰੀਬਨ ਇਹ ਪੌਣੇ ਛੇ ਵਜੇ ਦੀ ਕ- ਹੋਈ ਘਟਨਾ।
ਅੱਛਾ, ਤੇ ਕੌਣ ਕੌਣ ਸੀਗੇ ਦੂਜੇ ਸ਼ਖਸ ਨਾਲ, ਉਹ ਕੌਣ ਸੀ?
ਬਾਕੀ ਇਹਦੇ ਭਾਬੀ ਜੀ, ਇੱਕ ਤਾਂ ਵੱਡਾ ਬ੍ਰਦਰ ਸੀ ਨਾਲ।
ਹਾਂਜੀ।
ਤੇ ਇੱਕ ਭਤੀਜਾ।
ਹਾਂਜੀ।
ਤੇ ਇੱਕ ਦੇ ਭਤੀਜੇ ਨਾਲ ਡੈਥ ਹੋ ਗਈ ਤੇ ਇੱਕ ਇਹਦੇ ਖੁਦ ਦੀ ਡੈਥ ਹੋਈ ਹੈ।
ਠੀਕ ਹੈ। ਘਟਨਾ ਹੋਈ ਹੈ?
ਤੁਸੀਂ ਦੇਖ ਹੀ ਰਹੋ, ਜਿਹੜਾ ਮ- ਪਰਿਵਾਰ ਤੇ ਬਹੁਤ ਮੰਦਭਾਗੀ ਘਟਨਾ ਵਾਪਰੀ ਏ। ਅਸਮਾਨੀ ਬਿਜਲੀ ਡਿੱਗਣ ਕਰਕੇ ਚਾਚੇ ਭਤੀਜੇ ਭਤੀਜੇ ਦੀ ਮੌਕੇ ਤੇ ਮੌਤ ਹੋ ਗਈ ਏ, ਜੋ ਕਿ ਕਸ਼ਮੀਰ ਸਿੰਘ ਪੁੱਤਰ ਅ, ਬਿਸ਼ਨ ਸਿੰਘ ਦਾ, ਜੋ ਕਿ ਅਸਾਮ ਰਾਈਫਲ ਵਿੱਚ ਸੀ, ਉਹਨਾਂ ਦੀ ਵੀ ਮੌਕੇ ਤੇ ਮੌਤ ਹੋ ਗਈ ਤੇ ਉਹਨਾਂ ਦਾ ਭਤੀਜਾ ਗੁਰਸ਼ੰਤ ਸਿੰਘ ਪੁੱਤਰ ਜੋਗਿੰਦਰ ਸਿੰਘ, ਉਹਨਾਂ ਦੀ ਵੀ ਮੌਕੇ ਤੇ ਮੌਤ ਹੋ ਗਈ ਹੈ ਜੀ।
ਹੂੰ ਕਿੰਨੇ ਕੁ ਵਜੇ ਦੀ ਇਹ ਘਟਨਾ ਹੈ?
ਇਹ ਛੇ ਪੌਣੇ ਛੇ ਦੀ ਗੱਲ ਹੈ ਜੀ।
ਇਹ ਫੌਜੀ ਸਾਹਿਬ ਜਿਹੜੇ ਛੁੱਟੀ ਆਏ ਸੀਗੇ?
ਹਾਂਜੀ, ਇਹ ਦਸ ਪੰਦਰਾਂ ਦਿਨ ਦੀ ਛੁੱਟੀ ਆਏ ਹੋਏ ਸੀ ਵੀ ਚਲੋ ਝੋਨਾ ਜਾਨਾ ਲਵਾ ਲੈਂਦੇ ਆ।
ਅੱਛਾ, ਤੇ ਵਾਪਸੀ ਕਦੋਂ ਸੀ ਇਹਨਾਂ ਦੀ?
ਵਾਪਸੀ ਤਾਂ ਥੋੜੇ ਦਿਨਾਂ ਦਾ ਹੀ ਸੀ ਵਾਪਸੀ ਤੇ ਜੀ।
ਇਹ ਫੌਜੀ ਸਾਹਿਬ ਜਿਨ੍ਹਾਂ ਦੀ ਡੈਥ ਹੋਈ ਹੈ, ਮੈਰਿਡ ਸੀਗੇ, ਵਿਆਹੇ ਹੋਏ ਸੀ?
ਮੈਰਿਡ ਸੀ ਜੀ, ਮੈਰਿਡ ਸੀ।
ਅੱਛਾ, ਬੱਚੇ ਵੀ ਹੈਗੇ?
ਹਾਂਜੀ, ਇੱਕ ਬੱਚਾ ਹੈਗਾ ਜੀ, ਗੁ- ਗੁੱਡੀਆ ਹੈਗੀ ਹੈ ਜੀ।
ਇੱਕ ਕੁੜੀ ਹੈਗੀ ਹੈ।
ਗੋਦ ਲਈ।
ਠੀਕ, ਕਿੰਨਾ ਕਿੰਨਾ ਚਿਰ ਹੋ ਗਿਆ ਵਿਆਹ ਨੂੰ ਇਹਨਾਂ ਦੇ?
ਸੱਤ ਅੱਠ ਸਾਲ ਹੋ ਚੱਲੇ ਆ ਜੀ ਗੱਲ।
ਸੱਤ ਅੱਠ ਸਾਲ ਹੋ ਗਏ, ਠੀਕ ਹੈ। ਤੇ ਜਿਹੜੇ ਨਾਲ ਇਹਨਾਂ ਦੇ ਚਾਚਾ ਜੀ ਸੀ, ਉਹਨਾਂ ਦੀ ਕੀ ਨਾਂ ਸੀ?
ਨਹੀਂ, ਚਾ- ਭਤੀਜਾ ਹੈ ਉਹਨਾਂ ਗੁਰਸ਼ੰਟ ਸਿੰਘ।
ਗੁਰਜੰਟ
ਗੁਰਸ਼ੰਟ ਸਿੰਘ ਪੁੱਤਰ ਜੋਗਿੰਦਰ ਸਿੰਘ, ਉਹ ਭਤੀਜਾ ਹੈ ਜੀ।
ਉਹ ਭਤੀਜਾ ਹੈ।
ਹਾਂਜੀ,
ਅੱਛਾ ਅੱਛਾ, ਉਹਨਾਂ ਦੀ ਕਿੰਨੀ ਕੁ ਉਮਰ ਹੈ?
ਅਹ ਤਕਰੀਬਨ ਬਾਈ ਸਾਲ ਹੈ ਤੇ ਆਈਟੀਆਈ ਕਰ ਰਿਹਾ ਸੀ ਮੁੰਡਾ ਉਹ ਜੀ।
ਅੱਛਾ, ਕਿਹੜੀ ਜਗ੍ਹਾ ਤੇ ਜੀ?
ਜੀ, ਲੋਕਲ JALALABAD ਜੀ।
ਅੱਛਾ, ਆਈਟੀਆਈ ਚ ਸੀਗੇ।
ਹਾਂਜੀ।
ਅੱਛਾ ਅੱਛਾ ਅੱਛਾ, ਤੇ ਇਹ ਅ, ਘਟਨਾ ਜਦੋਂ ਵਾਪਰੀ ਹੈ, ਉਹ ਪਤਾ ਕਦੋਂ ਲੱਗਾ ਫਿਰ ਇਹ ਜਦੋਂ ਘਟਨਾ ਵਾਪਰੀ?
ਮੌਕੇ ਤੇ ਜਿਵੇਂ ਪੰਜ ਦਸ ਆਂਢ ਗੁਆਂਢ ਸੀ, ਉਹਨਾਂ ਨੇ ਜਦੋਂ ਜਾਣ ਲੱਗੇ ਸੀ, ਪਰ ਜਦੋਂ ਧੂੰਆਂ ਮਤਲਬ ਨਿਕਲਣ ਲੱਗ ਪਿਆ ਸੀ, ਇੰਨਾ ਕੁ ਝਟਕਾ ਤੇਜ਼ ਸੀ।
ਅੱਛਾ, ਸ਼ਰੀਰਾਂ 'ਚ ਦੋਨਾਂ ਦੇ।
ਹਾਂਜੀ, ਇਹ ਹਾਂਜੀ ਦਸ ਮਿੰਟ ਲੱਗ ਰੋਡ ਨੇੜੇ ਜਾਂਦਿਆਂ ਡਰ ਡਰ ਕੇ ਜਾ ਰਹੇ ਸੀ ਜਿੰਨੇ ਵੀ ਜਿਹੜੇ ਜੋ ਵੀ ਜਾ ਰਹੇ ਸੀ।
ਅੱਛਾ, ਤੇ ਮੌਤ ਮੌਕੇ ਤੇ ਹੋ ਗਈ ਸੀ?
ਮੌਕੇ ਤੇ ਹੋ ਗਈ ਜੀ।
ਫੌਜੀ ਦਾ ਸਾਰਾ ਪਿੰਡਾ ਝੁਲਸ ਕਾਲਾ ਹੋ ਗਿਆ।
ਹਾਂਜੀ,
ਫੌਜੀ ਸਾਹਿਬ ਨਹੀਂ, ਉਹਦਾ ਪਿੰਡਾ ਕਿਹੜਾ ਸਾਰਾ ਇੱਥੋਂ ਤੱਕ ਆ ਸਾਰਾ ਬਸ ਸਾਰਾ ਸੜ ਗਿਆ।
ਸਰੀਰ ਮਤਲਬ ਵੀ ਕਾਲਾ ਪੈ ਗਿਆ।
ਸੜ ਹੀ ਗਿਆ ਸਰ।
ਕਰਮਜੀਤ ਚੱਕ ਖੀਵਾ ਇਹਨਾਂ ਦੀ ਖੇਤੀ ਹੈ ਜੀ ਉੱਥੇ, ਸਾਡੇ ਖੇਤ ਨਾਲ ਖੇਤ ਹੀ ਇਹਨਾਂ ਦਾ। ਕਸ਼ਮੀਰ ਸਿੰਘ ਫੌਜੀ ਹੈ ਜੋ ਅ, ਅਸਾਮ ਰਾਈਫਲ ਚ ਹੈਗੇ ਨੇ, ਤੇ ਅਸਮਾਨੀ ਬਿਜਲੀ ਡਿੱਗਣ ਨਾਲ ਉਹਨਾਂ ਦੀ ਉਹਦੇ ਭਤੀਜਾ ਤੇ ਉਹਨਾਂ ਦੋਨਾਂ ਦੀ ਮੌਕੇ ਤੇ ਮੌਤ ਹੋ ਗਈ।
ਦੋਨੋਂ ਜਾਣੇ ਮੌਜੂਦ ਸੀ?
ਦੋਨੋਂ ਜੀ ਦੋਨੋਂ ਇਕੱਠੇ ਕੰਮ ਕਰ ਰਹੇ ਸੀ ਖੇਤ 'ਚ, ਤੇ ਅਸਮਾਨੀ ਬਿਜਲੀ ਡਿੱਗਣ ਨਾਲ ਉਹਨਾਂ ਦੀ ਮੌਤ ਹੋ ਗਈ ਮੌਕੇ ਤੇ।
ਹੋਰ ਕੋਈ ਸੀਗਾ ਕੋਲ ਮੌਕੇ ਤੇ?
ਹੋਰ ਜਿਹੜੇ ਬੰਦੇ ਸੀਗੇ ਜਿਹੜੇ ਵੇਖਣ ਵਾਲੇ, ਉਹ ਦੱਸਦੇ ਆ ਕਿ ਵੀ ਅਸੀਂ ਡਰ ਦੇ ਕਾਰਨ ਅਸੀਂ ਵੀ ਨੇੜੇ ਨਹੀਂ ਗਏ, ਜਦੋਂ ਕਿ ਕੁਝ ਬੀਐਸਐਫ ਵਾਲੇ ਤੇ ਕੋਈ ਹੋਰ ਬੰਦੇ ਬਾਅਦ ਬਾਅਦ ਚ ਆ ਕੇ ਉਹਨਾਂ ਨੂੰ ਚੱਕਿਆ ਤੇ ਜਾ ਕੇ ਘੁਮਾਇਆ ਹਸਪੀਟਲ।
ਇਹ ਕਿੰਨੇ ਕੁ- ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਤਕਰੀਬਨ ਛੇ ਕੁ ਵਜੇ ਦੀ ਜੀ, ਸਾਢੇ ਕੁ ਛੇ ਵਜੇ
ਉਸ ਤੋਂ ਬਾਅਦ ਦੇ ਵਿੱਚ ਮੌਕੇ ਤੇ ਹੀ ਮੌਤ ਹੋ ਗਈ ਕਿ ਜਾਂ ਕਿੱਥੋਂ ਦੇ ਰਹਿਣ ਵਾਲੇ ਸੀ?
ਮੌਕੇ ਤੇ ਜੀ, ਮੌਕੇ ਤੇ। ਚੱਕ ਬਜੀਦਾ ਜੀ।
ਕੀ ਨਾਮ ਕੀ ਸੀ ਉਹਨਾਂ ਦਾ?
ਇੱਕ ਕਸ਼ਮੀਰ ਸਿੰਘ ਫੌਜੀ ਹੈ ਜੀ, ਦੂਸਰਾ ਸੋਨਾ ਸਿੰਘ ਪੁੱਤਰ ਜੋਗਿੰਦਰ ਸਿੰਘ, ਉਹਦਾ ਭਤੀਜਾ।
ਛੁੱਟੀ ਆਏ ਸੀ ਫੌਜੀ?
ਹਾਂਜੀ, ਛੁੱਟੀ ਆਏ ਸੀ।
ਕਿੱਥੇ ਕਰਦੇ ਨੇ ਡਿਊਟੀ?
ਇਹ ਡਿਊਟੀ ਜੀ ਅਸਾਮ ਰਾਈਫਲ ਜਗ੍ਹਾ, ਮੈਨੂੰ ਪੱਕਾ ਨਹੀਂ ਪਤਾ ਕਿਹੜੀ ਜਗ੍ਹਾ ਹੈ ਡਿਊਟੀ, ਅਸਾਮ 'ਚ ਹੀ ਹੋਣਗੇ।
ਯਾਨੀ ਕਿ ਅਸਮਾਨੀ ਕੁਦਰਤੀ ਮੌਤ ਹੈ।
ਹਾਂਜੀ, ਕੁਦਰਤੀ।
ਇਹ ਕਰੀਬ ਛੇ ਕੁ ਵਜੇ ਦਾ ਟਾਈਮ ਸੀ ਜੀ ਤੇ ਅਸਮਾਨੀ ਬਿਜਲੀ ਗਿਰੀ ਹੈ, ਜਿਹਦੇ ਨਾਲ ਇਹ ਖੇਤ ਕੰਮ ਕਰਦੇ ਸੀ ਸਾਰਾ ਪਰਿਵਾਰ। ਇਹ ਦੋਵੇਂ ਜਿਹੜੇ ਲੜਕੇ ਸੀ, ਚਾਚਾ ਭਤੀਜਾ ਕਮਲਪ੍ਰੀਤ ਤੇ ਕਸ਼ਮੀਰ ਸਿੰਘ, ਇਹ ਆਪਣੇ ਝੋਨੇ ਦੀਆਂ ਵੱਟਾਂ ਬਣਾ ਰਹੇ ਸੀ ਇਕੱਠੇ ਤੇ ਅਸਮਾਨੀ ਬਿਜਲੀ ਡਿੱਗਣ ਨਾਲ ਮਤਲਬ ਇਹਨਾਂ ਦੀ ਉੱਥੇ ਡੈਥ ਹੋ ਗਈ ਮੌਕੇ ਤੇ। ਦੂਜਾ ਪਰਿਵਾਰ ਜਿਹੜਾ ਪਾਸੇ ਸਾਈਡ ਤੇ ਕੋਈ ਪੱਠੇ ਵੱਢ ਰਿਹਾ ਸੀ, ਕੋਈ ਸ਼ੋਰ ਕਰ ਰਿਹਾ ਸੀਗਾ, ਉਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ। ਜਦੋਂ ਇਹਨਾਂ ਦੇਖਿਆ ਜਾ ਕੇ ਤੇ ਉਹ ਦੋਵਾਂ ਦੀ ਡੈਥ ਹੋ ਚੁੱਕੀ ਸੀ।
ਸਰ, ਕਿੰਨੀ ਕਿੰਨੀ ਉਮਰ ਸੀ ਦੋਨਾਂ ਜਣਿਆਂ ਦੀ?
ਉਮਰ ਕਰੀਬ ਇੱਕ ਤਾਂ ਜਿਹੜਾ ਇਹਦਾ ਅਹ, ਕਸ਼ਮੀਰ ਸਿੰਘ ਆ, ਉਹਦਾ ਆਰਮੀ 'ਚ ਆ, ਛੁੱਟੀ ਆਇਆ ਪੰਦਰਾਂ ਦਿਨ ਦੀ, ਤੇ ਦੂਜਾ ਮੁੰਡਾ ਜਿਹੜਾ ਉਹ ਬੀਏ ਕੀਤੀ ਹੋਈ ਹੈ, ਯੰਗ ਏਜ ਨੇ ਦੋਵੇਂ।
ਸਰ, ਕਿਹੋ ਜਿਹੀ ਹੁਣ ਕਾਰਵਾਈ ਕੀਤੀ ਜਾ ਰਹੀ ਹੈ ਅੱਗੇ?
ਬਸ ਕਾਰਵਾਈ ਜੋ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਾਂਗੇ, ਜੋ ਵੀ ਬਣਦੀ, ਜੋ ਕਾਰਵਾਈ ਕਾਨੂੰਨੀ ਕਾਰਵਾਈ ਬਣਦੀ ਕਰਾਂਗੇ ਜੀ।
ਇਹ ਅਸਮਾਨੀ ਬਿਜਲੀ ਇਹ ਕੜਕੀ ਸੀਗੀ, ਉਹਦੇ ਕਰਕੇ ਡੈਥ ਹੋਈ ਆ ਇਹਦੀ। ਮੈਂ ਹੁਣ ਮੌਕੇ ਤੇ ਆਇਆ ਹੀ ਆ, ਬਾਕੀ ਅਸੀਂ ਹੁਣ ਦੇਖਦੇ ਹਾਂ, ਖੇਤ 'ਚ ਗੇੜਾ ਮਾਰ ਕੇ ਆਉਂਦੇ ਹਾਂ, ਹਾਂ ਛਾਣਬੀਨ ਕਰਦੇ ਹਾਂ ਵੀ ਫੈਕਟ ਕੀ ਸੀਗਾ।
ਸਰ, ਹੋਈ ਤਾਂ ਕੁਦਰਤੀ ਜਿੱਦਾਂ ਮੌਤ ਹੈ, ਪਰ ਫਿਰ ਵੀ ਪ੍ਰਸ਼ਾਸਨ ਦੇ ਵੱਲੋਂ ਕਿਹੋ ਜਿਹੀ ਜਿਹੜੀ ਪਰਿਵਾਰ ਦੀ ਮਦਦ ਕੀਤੀ ਜਾਏਗੀ, ਕਿਹੋ ਜਿਹੀ ਕਰ?
ਨਹੀਂ ਦੇਖੋ, ਮੈਂ ਹੁਣ ਹਜੇ ਪਹੁੰਚਿਆ ਹੀ ਆ, ਹਜੇ ਮਿਲਣਾ ਹਜੇ ਮੈਂ ਇਹਨਾਂ ਨੂੰ, ਪਰਿਵਾਰ ਦੇ ਮੈਂਬਰ ਨੂੰ ਮਿਲ ਕੇ ਫਿਰ ਮੈਂ ਦੱਸ ਸਕਦਾ ਕੁਛ ਉਹਦੇ ਬਾਰੇ। ਹਾਂ ਠੀਕ ਹੈ।